ਭਾਈ ਹੈਗੀ ਆ ਗੱਲਬਾਤ। ਸਵਾਗਤ ਲਈ ਢੋਲ ਚੱਲ ਪਿਆ ਉੱਥੇ। ਆ ਸੋਨਾ ਚਮਕ ਰਿਹਾ ਦੇਖੋ। ਹੋਇਆ ਜਾਣਾ ਮੋੜ ਨੇ ਇੱਥੋਂ ਛਾਲ ਮਾਰੀ ਸੀਗੀ।
ਸਾਰੇ ਫੁੱਲ।
ਜੈ ਮਾਤਾ ਦੀ। ਹੋਰ ਬਈ ਕਰਨੇ ਕਿਵੇਂ ਆ ਫਿਰ? ਲੈ ਉਸਤਾਦ, ਲੈ ਲਈ ਆਪਾਂ ਟਿਕਟ ਤੇ ਮਾਤਾ ਦੇ ਕਰੀਏ ਦਰਸ਼ਨ ਜਾ ਕੇ। 300 ਲੱਗੇ 70 ਰੁਪਈਏ ਦੋ ਜਾਣਿਆਂ ਦੇ। ਲੋ ਬਈ, ਉੱਪਰੋਂ ਤਾਂ ਦੇਖਿਆ ਹੋਇਆ ਆ, ਨੀਚੇ ਵਾਲਾ ਸਿਸਟਮ ਆ, ਇੱਥੇ ਬਹਿ ਕੇ ਜਾਣਾ ਇਹਦੇ 'ਚ। ਦੇਖਦੇ ਆ ਬਾਕੀ ਕੀ ਐਕਸਪੀਰੀਅੰਸ ਆ। 3 ਨੰਬਰ ਬੰਦ ਪਈ ਆ ਫਿਲਹਾਲ ਤਾਂ ਜੀ। ਉਹ ਵੀ ਟਿਕਟ ਤਾਂ ਕਟਾਤੀ ਆ, ਇੰਜਨ ਸਟਾਰਟ ਕਰਨ ਲੱਗੇ, ਸਾਡੇ ਕਰਕੇ ਚਲਾਉਣਗੇ ਹੁਣ ਇਹ ਸਪੈਸ਼ਲ। ਖਾਲੀ ਪਿਆ ਸਾਰਾ ਜਗਾੜਮੈਂਟ, ਸਾਰਾ ਖਾਲੀ ਆ, ਸਾਡੇ ਦੋਨਾਂ ਕਰਕੇ ਚੱਲੂ ਹੁਣ ਇਹ ਦੁਬਾਰੋਂ। ਆ ਬਾਈ ਹੋ ਗਿਆ ਇੰਜਨ ਸਟਾਰਟ, ਓਕੇ ਹੋ ਗਿਆ ਕੰਮ, ਘੁੰਮ ਗਿਆ ਚੱਕਾ ਆ। ਚਲੋ ਜੀ, thank you ਜੀ ਬਹੁਤ ਬਹੁਤ। ਓਕੇ ਕੰਮ
ਕਿਆ ਪੂਰਾ।
ਕਰਨੇ ਭਾਈ ਹੈਗੀ ਆ ਗੱਲਬਾਤ। ਵਾਹ ਜੀ ਵਾਹ। ਇਹ ਦੇਖੋ ਬਈ, ਆ ਚੱਲ ਪਈ। ਉਹ ਸਾਰਾ ਭਾਖੜਾ ਡੈਮ ਪਿੱਛੇ ਉਹ ਰਿਹਾ ਸਾਰਾ। ਆ ਵਿਊ ਦਾ ਯਾਰ ਮੁੱਲ ਹੈਗਾ। ਦੋਨਾਂ ਦੇ ਲੱਗੇ 370 ਰੁਪਏ, ਬਟ ਜਾਇਜ਼ ਆ ਯਾਰ ਗੱਲਬਾਤ ਆ। ਬਾਕੀ ਦਾਸ ਨਹੀਂ ਹੁਣ I think 5-6 ਮਹੀਨਿਆਂ ਬਾਅਦ ਬਲੌਗ ਪਾਉਣ ਲੱਗਿਆ, ਘੱਟੋ ਘੱਟ 5-6 ਮਹੀਨਿਆਂ ਬਾਅਦ। ਅੱਜ ਤੁਹਾਨੂੰ ਸਾਰਾ ਨੈਣਾ ਦੇਵੀ ਦਿਖਾਉਂਦੇ ਆ, ਤੇ ਆਓ ਫਿਰ ਕਰੋ ਚੈੱਕ ਬਾਕੀ ਵਿਊ। ਸਵਾਗਤ ਲਈ ਢੋਲ ਚੱਲ ਪਿਆ ਉੱਥੇ ਆ, ਸਵਾਗਤ ਲਈ ਆ ਰਹੇ ਨੇ ਸਾਡੇ। ਲਓ ਜੀ ਪਹੁੰਚ ਗਏ, ਆ ਰਹੀ ਗੁਫਾ, ਇੱਥੇ ਵੀ ਚੱਲਦੇ ਆ, ਦਰਸ਼ਨ ਮੇਲਾ ਕਰਦੇ ਆ। ਲਓ ਬਈ ਇੱਥੋਂ ਕਿ ਹਿੱਲੀ ਆ ਕਰਨੇ ਹਨਾ, ਸਹੀ ਆ ਸਿਸਟਮ। ਖੁੱਲ ਜਾ ਸਿਮ ਸਿਮ ਹੋ ਗਿਆ ਕੰਮ। ਲਓ ਜੀ ਆ ਗਏ ਬਾਹਰ, ਵਧੀਆ ਰਿਹਾ ਸਫ਼ਰ। ਉਹ ਵੀ ਘੱਟੋ ਘੱਟ 5 ਸਾਲਾਂ ਬਾਅਦ ਅੱਜ ਆਏ ਆ ਤੇ ਉਵੇਂ ਤੇ ਉਵੇਂ ਹੀ ਪਈ ਆ ਮਾਰਕੀਟ ਸਾਰੀ। ਆਹ ਕੁਛ ਕੁ ਨਵੀਆਂ ਦੁਕਾਨਾਂ ਖੁੱਲੀਆਂ ਨੇ, ਬਾਕੀ ਜਿੱਥੇ ਤੱਕ ਯਾਦ ਆ ਸੇਮ ਉਹੀ ਚੀਜ਼ ਆ। ਜੈ ਮਾਤਾ ਦੀ।
ਲਓ ਜੀ, ਪਹੁੰਚ ਗਏ ਮੰਦਿਰ। ਲਓ ਜੀ, ਕਰੋ ਦਰਸ਼ਨ। ਰਸ਼ ਬਿਲਕੁਲ ਨਹੀਂ ਹੈਗਾ। ਜਦ ਪਿਛਲੀ ਵਾਰੀ ਆਏ ਸੀ, ਐਂ ਘੁੰਮ ਕੇ ਲੈਣਾ ਗਏ ਸੀ ਇੱਥੋਂ। ਅੱਜ ਵਧੀਆ ਸ਼ਾਰਟਕਟ ਸਿੱਧਾ ਦਰਸ਼ਨ ਆ, ਵਧੀਆ ਓਕੇ ਹੋ ਗਿਆ ਕੰਮ। ਲਓ ਜੀ, ਦਰਸ਼ਨ ਵਧੀਆ ਹੋ ਗਿਆ। ਸੋਨਾ ਚਮਕ ਰਿਹਾ ਦੇਖੋ, 24 ਕੈਰਟ ਪੂਰਾ। ਹੱਸਦਾ ਵਾ। ਨਹੀਂ, ਗੱਲ ਸਹੀ ਆ, 24 ਕੈਰਟ ਆ ਬਾਬੇ, ਪਹਿਲਾਂ ਵਾਲਾ ਲੱਗਿਆ ਹੋਇਆ। ਤੇ ਆ ਦੇਖੋ ਥੱਲੇ ਵਿਊ ਸਾਰਾ। ਬਾਕੀ ਰਾਮੂ ਉਹਨਾਂ ਨੇ ਵੀ ਟੇਕ ਲਿਆ ਟਾਈਮ ਨਾਲ ਹੀ ਮੱਥਾ। ਚਲੋ ਚੱਲੀਏ। ਇਹ ਹਵਨ ਹੁੰਦਾ ਇੱਧਰ ਆ। ਕਹਿੰਦੇ ਉਹ ਯਾਦਗਾਰੀ ਗੇਟ ਬਣਿਆ ਹੋਇਆ, ਜੌਨਾ ਮੋੜ ਨੇ ਇੱਥੋਂ ਛਾਲ ਮਾਰੀ ਸੀਗੀ। ਇਹ ਫਿਲਮ ਦੇਖੀ ਹੋਈ ਹੈ ਆਪਣੀ, ਇੱਥੋਂ ਮਾਰੀ ਹੋਈ ਹੈ ਛਾਲ ਉਹ। ਬਾਕੀ ਹੁਣ ਜਗ੍ਹਾ ਦੇਖਦੇ ਆ ਕਿੱਥੇ ਕਾ ਬਣੀ ਹੋਈ। ਨਹੀਂ ਤਾਂ ਕੁਛ ਪਤਾ ਨਹੀਂ ਕਿੱਥੇ ਮਾਰੀ ਛਾਲ। ਤਾਂ ਆਹੀ ਆ ਵੀ ਕਹਿੰਦੇ ਇੱਥੋਂ ਛਾਲ ਮਾਰੀ ਸੀ, ਬਾਕੀ ਪਤਾ ਨਹੀਂ ਸਾਨੂੰ। ਜਿਵੇਂ ਜਿਵੇਂ ਲੋਕ ਕਹਿੰਦੇ ਉਵੇਂ ਦੱਸੀ ਜਾਂਦੇ ਤੁਹਾਨੂੰ। ਬਾਕੀ ਚੁੰਨੀਆਂ ਬੰਨੀ ਜਾਂਦੇ ਨੇ ਲੋਕ। ਲਓ ਜੀ, ਦਰਸ਼ਨ ਵਧੀਆ ਹੋ ਗਏ, ਬਿਲਕੁਲ ਇਕੱਠ ਨਹੀਂ ਹੈਗਾ, ਕੋਈ ਧੱਕਾ ਮੁੱਕੀ ਕੁਛ ਨਹੀਂ, ਤੇ ਵਧੀਆ ਦਰਸ਼ਨ ਹੋਏ। ਆ ਹੁਣ ਵਾਪਸ ਚੱਲੀਏ ਟਾਈਮ ਨਾਲ, ਫਿਰ ਅਨੰਦਪੁਰ ਸਾਹਿਬ ਵੀ ਜਾਣਾ। ਲਓ ਵੀ ਗੁਫਾ ਦੇ ਦਰਸ਼ਨ ਕਰਾਉਂਦੇ ਆ। ਮੰਦਿਰ ਦੇ ਦਰਸ਼ਨ ਵਧੀਆ ਹੋ ਗਏ ਬਾਈ, ਇੱਥੇ ਨਾ ਇਕੱਠ ਹੋਵੇ, ਬਾਕੀ ਓਕੇ ਆ ਸਭ। ਤੋਂ ਬਾਅਦ ਚ ਗੋਲ ਗੱਪੇ ਛਕ ਕੇ ਨਾਲ ਹੀ ਥੱਲੇ। ਲੈ ਵੀ ਗੱਡੀ ਸਟਾਰਟ ਆਪਣੀ ਆ 08। ਲੋ ਜੀ, ਚੱਲੀਏ ਅੰਦਰ। ਵੀਡੀਓ ਬਣਾਉਣ ਦੇਣ ਨਾ ਬਣਾਉਣ ਦੇਣ, ਦੇਖਦੇ ਆ। ਚੱਲੀਏ ਗੁਫਾ ਚ ਅੰਦਰ। ਹਾਂ ਬਈ ਕਰਨੇ, ਜੈ ਮਾਤਾ ਦੀ ਕਹਿੰਦੇ ਹੈ। ਉੱਧਰ ਜਾਣਾ ਕੋਲ ਥੱਲੇ ਆ। इन खतरों से खेलने की हमारी आदत है। ਆ ਜਾ, ਆ ਜਾ।
ਤਾਂ ਹੀ ਜਾਣ ਦਿੰਦੇ ਨੇ।
ਬੋਲ ਜੈ ਮਾਤਾ ਦੀ ਹੈ।
ਜੈ ਮਾਤਾ ਦੀ। ਸਾਰੇ ਬੋਲੋ।
ਜੈ ਮਾਤਾ ਦੀ। ਸਾਨੂੰ ਵੀਡੀਓ ਦੇਖਣ ਵਾਲੇ ਸਟੂਡੀਓ ਬੈਠੇ ਬਲਜਿੰਦਰ ਹੋਣੀ, ਉਹ ਵੀ ਬੋਲੋ ਜੈ ਮਾਤਾ ਦੀ।
ਲੈ ਬਈ, ਕਰੋ ਦਰਸ਼ਨ, ਚੱਲੀਏ ਵਾਪਸ ਫਿਰ।
ਜੈ ਮਾਤਾ ਦੀ।
ਚੱਲ ਬਈ। ਵਾਲੇ ਗੋਲ ਗੱਪੇ ਖਾਣ ਲੱਗੇ ਮੁੰਡੇ। ਥੱਲੇ ਸਪੀਡ ਨਾਲ ਜਾ ਰਹੀ ਹੈ ਬਾਈ ਪੂਰਾ। ਇੱਕ ਬਈ ਸਨੈਪਚੈਟਾਂ ਪੈ ਗਈਆਂ ਟਾਈਮ ਨਾਲ ਹੀ। ਹੈਗਾ ਥੋੜੀ ਜਿਹੀ ਵਾਟ ਹੀ ਹੈ ਵੈਸੇ ਇਹ, ਹਨਾ। ਸਾਨੂੰ ਤਾਂ ਐ ਸੀ ਵੀ ਕੌਲਾਂ ਵਾਲੇ ਟੋਬੇ ਤੋਂ ਆਉਂਦੀ ਆ, ਇਹ ਹੈ ਕੋਲ ਹੀ ਸੀ। ਆ ਵਿਊ ਆ ਬਾਈ।
ਉਹ ਤਾਂ ਬਹੁਤ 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 ਪਈ ਆ।
ਹਾਂ, ਮਾਰ ਲਿਆ ਬ੍ਰੇਕ ਚਾਚੇ ਨੇ। ਬੋਲੋ ਫੜ ਬੈਠ ਚਾਚਾ। ਲੈ ਬਾਬੇ, ਓਕੇ ਆ। ਕੋਈ ਵੀਡੀਓ ਇੱਥੇ ਹੀ ਕਰਦੇ ਆ ਖਤਮ, ਤੇ ਛੋਟੀ ਜਿਹੀ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਘੁਮਾਤਾ ਆਪਾਂ। ਤੇ ਬਸ ਚੱਲੀਏ, ਇੱਥੋਂ ਸਟਾਰਟ ਕੀਤੀ ਸੀ ਵੀਡੀਓ, ਇੱਥੇ ਹੀ ਖਤਮ। ਚਾਚੇ ਹੁਣੀ ਚਾਹ ਪੀਂਦੇ ਨਾਲ ਦੀ ਨਾਲ। ਬਾਬੇ ਮੈਗੀ ਟਰਾਈ ਕਰਨ ਲੱਗੇ ਇੱਥੇ, ਹਿਮਾਚਲੀ ਮੈਗੀ ਬਣਾ ਦੇ ਗੱਲਬਾਤ ਜੀ। ਲੋ ਬਾਬੇ, ਮੈਗੀ ਬਣ ਕੇ ਆ ਗਈ ਰੈਡੀ, ਅਸੀਂ ਛਕਦੇ ਹਾਂ। ਨਾਲ ਹੀ ਵੀਡੀਓ ਕਰੀਏ ਆਪਾਂ ਇੱਥੇ ਹੀ ਖਤਮ।